ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ। ਜਿਹੜੇ ਭਗਤ ਹੁੰਦੇ ਨੇ ਨਾ, ਉਹਨਾਂ ਦੀ ਚਾਲ ਡਿਫਰੈਂਟ ਹੁੰਦੀ ਦੁਨੀਆ ਨਾਲੋਂ। ਦੁਨੀਆ ਦੇ ਲੋਕ ਕਿਸੇ ਹੋਰ ਪਾਸੇ ਨੂੰ ਜਾਂਦੇ ਨੇ, ਪਰ ਜਿਹੜੇ ਉਸ ਮਾਲਕ ਦੇ ਸੇਵਕ ਹੁੰਦੇ ਨੇ, ਉਹਨਾਂ ਦਾ ਵੱਖਰਾ ਹੀ ਰਸਤਾ ਹੁੰਦਾ। ਵੈਸੇ ਤੁਸੀਂ ਸਾਰੀ ਦੁਨੀਆ ਨੂੰ ਕਦੀ ਧਿਆਨ ਨਾਲ ਵੇਖੋ, ਦੁਨੀਆ ਦੇ ਲੋਕ ਪਤਾ ਕਿੱਥੇ ਜਾਂਦੇ? ਜਿੱਥੇ ਬਹੁਤੀ ਭੀੜ ਹੋਵੇ, ਜਿੱਥੇ ਬਹੁਤੀ ਭੀੜ ਹੋਵੇ। ਤੇ ਇੱਕ ਵਿਦਵਾਨ ਨੇ ਬੜੀ ਪਿਆਰੀ ਗੱਲ ਲਿਖੀ, ਉਹ ਕਹਿੰਦਾ ਬਹੁਤੀਆਂ ਭੀੜਾਂ ਦੇ ਵਿੱਚ ਸਿਆਣੇ ਨਹੀਂ ਹੁੰਦੇ, ਬਹੁਤੀਆਂ ਭੀੜਾਂ ਦੇ ਵਿੱਚ ਸਿਆਣੇ ਨਹੀਂ ਹੁੰਦੇ, ਤੇ ਸਿਆਣਿਆਂ ਦੀਆਂ ਬਹੁਤੀਆਂ ਭੀੜਾਂ ਨਹੀਂ ਹੁੰਦੀਆਂ। ਆਹ ਗੱਲ ਵੱਲ ਗੌਰ ਕਰਿਓ, ਜਿੱਥੇ ਬਹੁਤੇ ਬੰਦੇ ਇਕੱਠੇ ਹੋਣ ਨਾ, ਮਤਾ ਸਮਝ ਲਿਓ ਸਾਰੇ ਹੀ ਸਿਆਣੇ ਹੋਣਗੇ, ਬਹੁਤੀ ਵਾਰੀ ਤੇ ਭੇਡਾਂ ਦੇ ਵਾਗੀ ਹੁੰਦੇ ਨੇ ਉਹ, ਉਹਨਾਂ ਨੂੰ ਤਾਂ ਸੰਗਤ ਵੀ ਨਹੀਂ ਆਖਿਆ ਜਾ ਸਕਦਾ। ਜਿੰਨੇ ਹੁਣ ਤੁਸੀਂ ਵੇਖ ਲਓ, ਜਿੰਨੇ ਲੋਕ ਡੇਰਿਆਂ ਦੇ ਵਿੱਚ ਤੁਰੇ ਹੋਏ ਨੇ, ਕਦੀ ਕਿਸੇ ਬਾਬੇ ਦੇ ਲੱਤਾਂ ਘੁੱਟ ਲੈ, ਕਦੀ ਕਿਸੇ ਬਾਬੇ ਦੇ ਪੈਰ ਧੋ ਲੈ, ਕਦੀ ਕੁਝ ਕਰ ਲੈ, ਕਦੀ ਕੁਝ ਕਰ ਲੈ, ਹਰ ਬੰਦਾ ਤੁਰਿਆ ਕਿਸੇ ਨਾ ਕਿਸੇ ਪਾਸੇ ਨੂੰ। ਹੁਣ ਜਦੋਂ ਤੁਰੇ ਹੋਏ ਨੇ ਤਾਂ ਤੁਹਾਨੂੰ ਕੀ ਅੰਦਾਜ਼ਾ ਲੱਗਦਾ? ਜਿੰਨੇ ਜੋਤਸ਼ੀ ਪਾਂਧੇ ਬਾਬੇ ਰੋਜ਼ਾਨਾ ਟੀਵੀ ਦੇ ਉੱਤੇ ਬੈਠੇ ਹੁੰਦੇ, ਤੁਸੀਂ ਕੋਈ ਵੀ ਚੈਨਲ ਲਾ ਲਓ ਸਵੇਰ ਵੇਲੇ, ਰੋਜ਼ਾਨਾ ਟੀਵੀ ਉੱਤੇ ਬੈਠੇ ਨੇ, ਤੇ ਹੋ ਕੀ ਰਿਹਾ? ਬੇਸ਼ੱਕ ਆਪਾਂ ਕਹਿੰਦੇ ਆ ਵੀ ਅਸੀਂ ਪੁਜਾਰੀ ਨੂੰ ਮੰਨਦੇ ਨਹੀਂ, ਅਸੀਂ ਬ੍ਰਾਹਮਣ ਵਾਲੇ ਪਾਸੇ ਨੂੰ ਤੁਰਦੇ ਨਹੀਂ, ਗੁਰੂ ਪਾਤਸ਼ਾਹ ਨੇ ਇਹਨਾਂ ਸਾਰੀਆਂ ਗੱਲਾਂ ਤੋਂ ਰੋਕਿਆ, ਪਰ ਇੱਕ ਬੇਨਤੀ ਕਰਾਂ, ਅੱਜ ਉਹ ਪੁਜਾਰੀ ਜਿਹੜਾ ਹੈ ਨਾ ਸਾਡੇ ਰਗ ਰਗ ਦੇ ਅੰਦਰ ਵਸ ਚੁੱਕਿਆ ਹੈ, ਉਹ ਸਾਡੇ ਅੰਦਰ ਬਹਿ ਗਿਆ ਉਹ ਆ ਕੇ ਬ੍ਰਾਹਮਣ ਪੁਜਾਰੀ। ਤੇ ਅਸੀਂ ਜਿਹੜੇ ਆਖਣ ਵਾਲੇ ਸੀਗੇ ਵੀ ਅਸੀਂ ਪੁਜਾਰੀ ਨੂੰ ਨਹੀਂ ਮੰਨਦੇ, ਅਸੀਂ ਬ੍ਰਾਹਮਣ ਦੀ ਵਿਚਾਰਧਾਰਾ ਨੂੰ ਨਹੀਂ ਮੰਨਦੇ, ਪਰ ਫਿਰ ਵੀ ਉਸਨੇ ਆਪਣਾ ਬ੍ਰਾਹਮਣਵਾਦ ਜਿਹੜਾ ਹੈ ਨਾ ਉਹ ਸਾਡੇ ਵਿੱਚ ਤੁੰਨ ਦਿੱਤਾ, ਤੁੰਨ ਦਿੱਤਾ। ਮੈਂ ਲਫ਼ਜ਼ ਵਰਤ ਰਿਹਾ, ਤੁੰਨ ਦਿੱਤਾ। ਇੱਕ ਕਿਤਾਬ ਲਿਖੀ ਸੀ ਸਰਦਾਰ ਕੁਲਬੀਰ ਸਿੰਘ ਕੌੜਾ ਨੇ, ਤੇ ਸਿੱਖ ਵੀ ਨਿਗਲਿਆ ਗਿਆ। ਕਿਤਾਬ ਦਾ ਨਾਮ ਸੀ, ਕਦੀ ਲੈ ਕੇ ਪੜ੍ਹਿਓ, ਤੇ ਸਿੱਖ ਵੀ ਨਿਗਲਿਆ ਗਿਆ। ਉਹਦੇ ਵਿੱਚ ਇਸੇ ਗੱਲ ਦਾ ਜ਼ਿਕਰ ਕੀਤਾ ਸੀ ਵੀ ਜਿਹੜਾ ਬਾਹਮਣ ਹੈ ਨਾ, ਬ੍ਰਾਹਮਣ, ਉਹ ਇੱਕ ਅਜਗਰ ਵਰਗਾ ਹੈ, ਉਹ ਨਿਗਲਣ ਲੱਗਾ ਹੋਇਆ, ਨਿਗਲ ਰਿਹਾ ਬਸ। ਉਹ ਚਾਹੁੰਦਾ ਹੈ ਹਰ ਇੱਕ ਜਗ੍ਹਾ ਮੇਰੀ ਵਿਚਾਰ ਚੱਲੇ, ਹਰ ਇੱਕ ਜਗ੍ਹਾ ਮੇਰੀ ਵਿਚਾਰ ਚੱਲੇ। ਤੇ ਜਿਹੜਾ ਵੀ ਉਹਦੇ ਵਿਰੋਧ ਵਿੱਚ ਖੜਦਾ ਹੈ ਨਾ, ਉਹ ਇੰਨਾ ਸ਼ਰਾਰਤੀ ਹੈ ਤੇ ਇੰਨਾ ਚਲਾਕ ਹੈ ਤੇ ਸੋਚਦਾ ਬੜੀ ਦੂਰ ਦੀ ਹੈ। ਉਹ ਕਹਿੰਦਾ ਇਹ ਬੰਦਾ ਮੇਰੇ ਸਾਹਮਣੇ ਖੜ ਗਿਆ, ਹੁਣ ਮੈਂ ਕੁਝ ਐਸਾ ਕਰਾਂਗਾ ਕਿ ਇਹਦਾ ਨਾਮੋ ਨਿਸ਼ਾਨ, ਜਿਹੜੀਆਂ ਗੱਲਾਂ ਇਹ ਕਹਿੰਦਾ ਹੈ ਨਾ, ਇਹਦੀਆਂ ਗੱਲਾਂ ਮੈਂ ਪਾਸੇ ਕਰ ਦਿਆਂਗਾ, ਆਪਣੀ ਗੱਲ ਮੈਂ ਅੱਗੇ ਰੱਖਾਂਗਾ। ਤੇ ਉਹਨੇ ਕੀਤਾ, ਉਹਨੇ ਕੀਤਾ। ਜਿਹੜੀਆਂ ਗੱਲਾਂ ਦੋ ਸੂਰਮੇ, ਸੂਰਮਾ ਲਫ਼ਜ਼ ਵਰਤ ਰਿਹਾ ਮੈਂ, ਦੋ ਸੂਰਮੇ, ਦੋ ਯੋਧੇ ਬਨਾਰਸ ਦੀ ਧਰਤੀ ਦੇ ਉੱਤੇ ਜਿਨ੍ਹਾਂ ਦਾ ਜਨਮ ਹੋਇਆ, ਪਹਿਲੇ ਬਾਬਾ ਰਵਿਦਾਸ ਜੀ, ਬਾਬਾ ਕਬੀਰ ਜੀ, ਦੋ ਸੂਰਮਿਆਂ ਦਾ ਜ਼ਿਕਰ ਕਰ ਰਹੇ ਹਾਂ। ਐਸੇ ਸੂਰਮੇ ਸੀਗੇ, ਬ੍ਰਾਹਮਣ ਦੇ ਇੱਕ ਵਾਰੀ ਪਸੀਨੇ ਛੁਡਾ ਦਿੱਤੇ ਸੀ ਉਹਨਾਂ ਨੇ, ਪਸੀਨੇ ਛੁਡਾ ਦਿੱਤੇ ਸੀ। ਜਦੋਂ ਬਾਣੀ ਦੀ ਵਿਚਾਰ ਕਿਸੇ ਪੁਜਾਰੀ ਦੇ ਸਾਹਮਣੇ ਕਰਦੇ ਹੁੰਦੇ ਸੀ ਨਾ, ਤੇ ਪੁਜਾਰੀ ਕੋਲ ਜਵਾਬ ਨਹੀਂ ਸੀ ਹੁੰਦਾ, ਉਹਦੇ ਕੋਲ ਜਵਾਬ ਨਹੀਂ ਸੀ ਹੁੰਦਾ। ਕਿਉਂ? ਕਿਉਂਕਿ ਸੱਚੀ ਵਿਚਾਰ ਦੇ ਸਾਹਮਣੇ ਝੂਠੀ ਵਿਚਾਰ ਜਿਹੜੀ ਹੈ ਨਾ, ਉਹ ਹਮੇਸ਼ਾ ਝੁਕ ਜਾਇਆ ਕਰਦੀ ਹੈ। ਜਿੱਥੇ ਸੱਚੀ ਵਿਚਾਰ ਹੋਵੇਗੀ, ਝੂਠੀ ਵਿਚਾਰ ਝੁਕ ਜਾਵੇਗੀ। ਪਰ ਹੋਇਆ ਕੀ, ਪੁਜਾਰੀ ਵੇਖਦਾ ਰਿਹਾ, ਵੇਖਦਾ ਰਿਹਾ, ਵੇਖਦਾ ਰਿਹਾ ਵੀ ਇਹਨਾਂ ਨੇ ਜਿਹੜੀ ਵਿਚਾਰ ਦੁਨੀਆ ਦੇ ਲੋਕਾਂ ਦੇ ਸਾਹਮਣੇ ਰੱਖੀ ਹੈ, ਉਹਨੂੰ ਪਤਾ ਸੀਗਾ ਮੈਂ ਇਸ ਵਿਚਾਰ ਨੂੰ ਡੈਮੇਜ ਨਹੀਂ ਕਰ ਸਕਦਾ, ਮੈਂ ਇਸ ਵਿਚਾਰ ਤੋਂ ਉੱਤਮ ਦਰਜੇ ਦੀ ਵਿਚਾਰ ਨਹੀਂ ਦੇ ਸਕਦਾ। ਉਹਨੂੰ ਪਤਾ ਸੀਗਾ। ਉਹਨੇ ਆਖਿਆ ਕੁਝ ਐਸਾ ਕਰਦੇ ਆ ਕਿ ਜਿਹੜੀਆਂ ਚੀਜ਼ਾਂ ਤੋਂ ਭਾਵੇਂ ਉਹ ਗੁਰੂ ਨਾਨਕ ਸਾਹਿਬ ਨੇ ਰੋਕਿਆ, ਭਾਵੇਂ ਭਗਤ ਰਵਿਦਾਸ ਜੀ ਨੇ ਰੋਕਿਆ, ਉਹਨੇ ਕੀ ਕੀਤਾ, ਉਹਨੇ ਕੁਝ ਉਸੇ ਤਰ੍ਹਾਂ ਦੀਆਂ ਚੀਜ਼ਾਂ, ਜਿਹੜੀਆਂ ਜਿਹੜੀਆਂ ਚੀਜ਼ਾਂ ਤੋਂ ਗੁਰੂ ਪਾਤਸ਼ਾਹ ਰੋਕਦੇ ਰਹੇ, ਉਹੀ ਚੀਜ਼ਾਂ ਜਿਹੜੀਆਂ ਉਹਨੇ ਸਾਡੇ ਵਿੱਚ ਫਿਰ ਪਾਈਆਂ। ਐਗਜ਼ਾਮਪਲ ਦਿਆਂ, ਸਾਰੀ ਜ਼ਿੰਦਗੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਮੂਰਤੀ ਪੂਜਾ ਦਾ ਵਿਰੋਧ ਕੀਤਾ। ਗੱਲ ਵੱਲ ਗੌਰ ਕਰਿਓ, ਸਾਰੀ ਜ਼ਿੰਦਗੀ ਮੂਰਤੀ ਪੂਜਾ ਦਾ ਵਿਰੋਧ ਕੀਤਾ ਤੇ ਬਾਣੀ ਦੇ ਵਿੱਚ ਸ਼ਬਦ ਵੀ ਆ ਗਏ ਜਿੱਥੇ ਉਹਨਾਂ ਨੇ ਆਖ ਦਿੱਤਾ ਰੱਬ ਨੂੰ ਥਾਪਿਆ ਨਹੀਂ ਜਾ ਸਕਦਾ, ਥਾਪਿਆ ਨਾ ਜਾਏ, ਪੜੋ ਜੀ, ਕੀਤਾ ਨਾ ਹੋਏ। ਰੱਬ ਜੀ ਨੂੰ ਕੀਤਾ, ਕੀਤਾ ਦਾ ਮਤਲਬ ਬਣਾਇਆ ਨਹੀਂ ਜਾ ਸਕਦਾ, ਅਕਾਲ ਪੁਰਖ ਨੂੰ ਉਹਦੀ ਤਸਵੀਰ ਨਹੀਂ ਬਣ ਸਕਦੀ। ਪੁਜਾਰੀ ਨੇ ਆਖਿਆ, ਕਹਿੰਦੇ ਇਹ ਤੇ ਤਸਵੀਰ ਪੂਜਣ ਤੋਂ ਰੋਕ ਰਿਹਾ ਹੈ। ਤੇ ਪੁਜਾਰੀ ਦਾ ਸਾਰਾ ਹਲਵਾ ਮੰਡਾ ਕਿੱਦਾਂ ਚੱਲਦਾ ਜੀ? ਮੂਰਤੀ ਦੇ ਆਸਰੇ ਚੱਲਦਾ ਨਾ ਸਾਰਾ। ਜਿਹੜੀ ਉਹਨੇ ਆਪਣੇ ਧਾਰਮਿਕ ਸਥਾਨ ਵਿੱਚ ਮੂਰਤੀ ਲਾਈ ਹੈ, ਮੰਨ ਲਓ ਜੇ ਉਹ ਮੂਰਤੀ ਚੁੱਕ ਦਿੱਤੀ ਜਾਵੇ ਤੇ ਉੱਥੇ ਆਵੇਗਾ ਕੌਣ? ਉਹਦਾ ਸਾਰਾ ਹਲਵਾ ਮੰਡਾ ਮੂਰਤੀ ਕਰਕੇ ਚੱਲਦਾ ਸੀਗਾ। ਉਸ ਨੇ ਆਖਿਆ ਆਪਾਂ ਇਦਾਂ ਕਰਦੇ ਆਂ ਵੀ ਇਹ ਮੂਰਤੀ ਪੂਜਾ ਤੋਂ ਰੋਕਦਾ ਏ, ਇਦਾਂ ਕਰਦੇ ਆਂ ਆਪਾਂ ਗੁਰੂ ਨਾਨਕ ਤੇਰੀ ਮੂਰਤੀ ਬਣਾਵਾਂਗੇ। ਹੁਣ ਬਣਾਈ ਪੁਜਾਰੀ ਨੇ, ਤੁਸੀਂ ਵੇਖੋ ਤਸਵੀਰ ਬਣੀ ਗੁਰੂ ਨਾਨਕ ਸਾਹਿਬ ਦੀ, ਤਸਵੀਰ ਬਣੀ, ਮੂਰਤੀਆਂ ਬਣੀਆਂ। ਅੱਜ CHINA ਤੋਂ ਵੀ ਛੋਟੀਆਂ-ਛੋਟੀਆਂ ਮੂਰਤੀਆਂ ਜਿਹੜੀਆਂ ਨੇ ਉਹ ਇੰਡੀਆ ਦੇ ਵਿੱਚ ਆ ਰਹੀਆਂ ਨੇ। CHINA ਵਾਲਿਆਂ ਨੂੰ ਵੀ ਪਤਾ ਲੱਗ ਗਿਆ ਵੀ ਬੁੱਤ ਪੂਜਕ ਹੋ ਗਏ ਨੇ। ਮੂਰਤੀਆਂ ਆ ਰਹੀਆਂ ਨੇ ਤੇ ਧੜਾ ਧੜ ਸਿੱਖਾਂ ਦੀਆਂ ਗੱਡੀਆਂ ਦੇ ਵਿੱਚ, ਘਰਾਂ ਦੇ ਵਿੱਚ, ਨਿੱਕਾ ਜਿਹਾ ਮੰਦਰ ਬਣਾਇਆ ਹੈ ਘਰ ਦੇ ਵਿੱਚ, ਉੱਥੇ ਲਾਈਆਂ ਹੋਈਆਂ ਨੇ। ਜਿਹੜੀ ਚੀਜ਼ ਤੋਂ ਗੁਰੂ ਨਾਨਕ ਸਾਹਿਬ ਰੋਕਦੇ ਰਹੇ, ਪੁਜਾਰੀ ਐਡਾ ਸ਼ੈਤਾਨ ਸੀ, ਐਡਾ ਸ਼ਰਾਰਤੀ ਸੀਗਾ, ਉਹਨੇ ਸਾਡੇ ਘਰਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਮੂਰਤੀ ਜਿਹੜੀ ਉਹ ਭੇਜ ਦਿੱਤੀ ਸਾਡੀ ਗੱਡੀਆਂ ਦੇ ਵਿੱਚ। ਤੇ ਸਾਡੇ ਲੋਕ ਇੰਨੇ ਅਗਿਆਨਤਾ ਦੇ ਵਿੱਚ ਕਿ ਅਸੀਂ ਧੂਫ ਅਗਰਬੱਤੀ ਬਾਲ ਕੇ ਜਿੱਥੋਂ ਗੁਰੂ ਨਾਨਕ ਸਾਹਿਬ ਰੋਕ ਕੇ ਗਏ ਸੀ ਉਹਨਾਂ ਮੂਰਤੀਆਂ ਦੀ ਆਰਤੀ ਉਤਾਰਨ ਲੱਗੇ ਹੋਏ ਆ ਅੱਜ। ਇਹ ਸਾਡਾ ਹਾਲ ਹੈ। ਤੇ ਕੇਵਲ ਗੁਰੂ ਨਾਨਕ ਸਾਹਿਬ ਨਾਲ ਨਹੀਂ ਹੋਇਆ, ਬਾਬਾ ਕਬੀਰ ਜੀ ਨਾਲ ਵੀ ਇਦਾਂ ਹੀ ਹੋਇਆ। ਉਹਨਾਂ ਨੇ ਵੀ ਆਖਿਆ ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰਨਾਈ, ਓਏ ਲੈ ਜਾ ਰਹੇ ਓਏ ਲੈ ਗਾਡੇ, ਤੇਰੀ ਗਤ ਦੋਹੋਂ ਨਾ ਪਾਈ। ਉਹਨਾਂ ਨੇ ਵੀ ਇਹੀ ਵਿਚਾਰ ਦਿੱਤੀ।
ਫਿਰ ਪੁਜਾਰੀ ਦਾ ਦਿਮਾਗ ਜਿਹੜਾ ਸੀ ਉਹ ਹਿੱਲਿਆ ਵੀ ਇਹਨੇ ਆਖ ਦਿੱਤਾ ਬੁੱਤ ਪੂਜ ਪੂਜ ਹਿੰਦੂ ਮੂਏ, ਵੀ ਬੁੱਤਾਂ ਨੂੰ ਪੂਜ ਪੂਜ ਕੇ ਮਰ ਜਾਂਦੇ ਨੇ ਇਹ ਲੋਕ। ਇਹਨੇ ਇਹ ਗੱਲ ਆਖ ਦਿੱਤੀ। ਉਹਨੇ ਆਖਿਆ ਬਾਬਾ ਕਬੀਰ ਤੇਰਾ ਵੀ ਬੁੱਤ ਬਣੇਗਾ ਹੁਣ। ਬਣਾਇਆ ਅਗਲੇ ਨੇ। ਇਸੇ ਤਰ੍ਹਾਂ ਮੈਨੂੰ ਮਾਫ ਕਰਿਓ ਮੈਂ ਕਹਿਣ ਲੱਗਾ, ਇਸੇ ਤਰ੍ਹਾਂ ਬਾਬਾ ਰਵਿਦਾਸ ਜੀ ਦੇ ਨਾਲ ਵੀ ਹੋਇਆ ਜੀ। ਉਹਨਾਂ ਦੀ ਬਾਣੀ ਨੂੰ ਪੜ੍ਹ ਕੇ ਵੇਖ ਲਓ, ਉਹ ਕਹਿ ਰਹੇ ਨੇ ਸ਼ਬਦ ਦੇ ਨਾਲ ਜੁੜਨਾ ਚਾਹੀਦਾ ਏ, ਪਰ ਪੁਜਾਰੀ ਇੰਨਾ ਸ਼ਰਾਰਤੀ ਸੀਗਾ, ਉਹਨੇ ਆਖਿਆ ਮੈਂ ਸ਼ਬਦ ਦੇ ਨਾਲ ਨਹੀਂ ਜੁੜਨ ਦਿਆਂਗਾ, ਕਿਉਂਕਿ ਜੇ ਸ਼ਬਦ ਨਾਲ ਜੁੜ ਗਏ, ਜੇ ਇਹ ਸ਼ਬਦ ਦੇ ਪੁਜਾਰੀ ਹੋ ਗਏ, ਜੇ ਇਹਨਾਂ ਨੇ ਸ਼ਬਦ ਨੂੰ ਆਪਣੇ ਜੀਵਨ 'ਚ ਵਸਾ ਲਿਆ, ਇਹ ਸਿਆਣੇ ਹੋ ਜਾਣਗੇ, ਜੇ ਇਹ ਸਿਆਣੇ ਹੋ ਗਏ ਤੇ ਮੇਰੀ ਦੁਕਾਨਦਾਰੀ ਬੰਦ ਹੋ ਜਾਏਗੀ। ਉਹਨੂੰ ਟੈਨਸ਼ਨ ਸੀ ਇਸ ਗੱਲ ਦੀ। ਉਹਨੇ ਆਖਿਆ ਵੀ ਜਿਹੜੇ ਜਿਹੜੇ ਵੀ ਮੂਰਤੀ ਪੂਜਾ ਤੋਂ ਰੋਕਦੇ ਨੇ ਨਾ, ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੀਆਂ ਮੂਰਤੀਆਂ ਬਣਾ ਕੇ ਮਾਰਕੀਟ 'ਚ ਭੇਜੋ, ਲੋਕੀ ਪੂਜਾ ਕਰਨਗੇ। ਤੇ ਅੱਜ ਹੋ ਰਹੀ ਹੈ, ਅੱਜ ਹੋ ਰਹੀ ਹੈ। ਇਹ ਸਾਡਾ ਸਮਾਜ ਦਾ ਹਾਲ ਜੇ। ਫਿਰ ਉੱਥੇ ਹੀ ਆ ਜਾਵਾਂ ਮੈਂ, ਗੁੱਸਾ ਕੋਈ ਨਾ ਕਰਿਓ ਵੀ ਅਸੀਂ ਬਾਣੀ ਅੱਗੇ ਸਿਰ ਤੇ ਨਿਵਾਉਂਦੇ ਹਾਂ, ਪਰ ਬਾਣੀ ਦੇ ਵਿੱਚ ਜੋ ਦੱਸਿਆ ਜਾ ਰਿਹਾ ਨਾ, ਉਹ ਅਸੀਂ ਮੰਨਣ ਵਾਸਤੇ ਤਿਆਰ ਨਹੀਂ ਹੈਗੇ। ਤੁਹਾਡੇ ਸਾਹਮਣੇ ਸ਼ਬਦ ਲੱਗਾ, ਕੀ ਲਿਖਿਆ ਜੀ ਇੱਥੇ, ਧਿਆਨ ਨਾਲ ਪੜ੍ਹਿਓ ਜਰਾ। ਨਾਮ ਤੇਰੇ ਕੀ ਜੋਤ ਲਗਾਈ। ਕੀ ਆਖਿਆ? ਨਾਮ ਤੇਰੇ ਕੀ ਜੋਤ ਲਗਾਈ। ਕਿਹਨੂੰ ਆਖ ਰਹੇ ਵੀ ਤੇਰੇ ਨਾਮ ਦੀ ਜੋਤ ਲਗਾਈ? ਕਿਹਨੂੰ ਆਖਦੇ ਪਏ ਨੇ? ਰੱਬ ਨੂੰ ਆਖ ਰਹੇ ਨੇ ਨਾ, ਅਕਾਲ ਪੁਰਖ ਨੂੰ ਆਖ ਰਹੇ, ਹੇ ਰੱਬ ਜੀ ਮੈਂ ਤੇਰੇ ਨਾਮ ਦੀ ਨਾ ਜੋਤ ਜਗਾ ਲਈ ਹੈ। ਕਿੱਥੇ ਜਗਾ ਲਈ ਹੈ? ਨਾਮ ਦੀ ਜੋਤ ਕਿੱਥੇ ਜਗਦੀ ਹੈ? ਅੰਦਰ ਜਗਦੀ ਹੈ, ਹਿਰਦੇ ਵਿੱਚ, ਬਾਹਰ ਨਹੀਂ ਜਗਣੀ ਕਿਤੇ। ਉਹਨਾਂ ਨੇ ਆਖਿਆ, ਕਹਿੰਦੇ ਨਾਮ ਤੇਰੇ ਕੀ ਜੋਤ ਲਗਾਈ, ਅੱਗੇ ਪੜ੍ਹ ਲਓ, ਭਇਓ ਉਜਿਆਰੋ ਭਵਨ ਸਗਲਾਰੇ। ਕਹਿੰਦੇ ਹੁਣ ਉਜਾਲਾ ਹੋ ਗਿਆ, ਮੇਰੇ ਇਸ ਸਰੀਰ ਰੂਪੀ ਭਜਨ ਭਵਨ ਦੇ ਵਿੱਚ ਚਾਨਣ ਹੋ ਗਿਆ। ਜਦੋਂ ਹੇ ਰੱਬ ਜੀ ਤੇਰੇ ਨਾਮ ਦੀ, ਤੇ ਨਾਮ ਕੀ ਹੈ? ਨਾਮ ਹੈ ਗੁਣ, ਸਤ, ਸੰਤੋਖ, ਦਇਆ, ਧਰਮ, ਧੀਰਜ, ਇਸ ਨੂੰ ਬਾਣੀ ਦੇ ਵਿੱਚ ਨਾਮ ਆਖਿਆ। ਕਹਿੰਦੇ ਹੇ ਰੱਬ ਜੀ ਤੇਰੇ ਨਾਮ ਦੀ ਨਾ ਮੈਂ ਜੋਤ ਜਗਾ ਲਈ ਆਪਣੇ ਅੰਦਰ, ਤੇ ਇਹ ਜੋਤ ਜਦੋਂ ਜਗੀ, ਜਦੋਂ ਤੁਹਾਡਾ ਗਿਆਨ ਮੇਰੇ ਜੀਵਨ ਚ ਆਇਆ, ਮੇਰੇ ਜੀਵਨ ਚ ਚਾਨਣ ਹੋ ਗਿਆ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ। ਮੈਂ ਆਪਣੇ ਅੰਦਰ ਜੋਤ ਜਗਾ ਲਈ ਹੈ। ਹੁਣ ਉਹਨਾਂ ਨੇ ਤੇ ਇਹ ਗੱਲ ਆਖੀ ਸੀ ਨਾ, ਕਿਹੜੀ ਜੋਤ ਜਗਾਉਣ ਦੀ ਗੱਲ ਕੀਤੀ ਸੀ? ਗਿਆਨ ਦਾ ਦੀਵਾ, ਚੰਗੇ ਗੁਣਾਂ ਦੀ ਜੋਤ, ਨਾਮ ਦੀ ਜੋਤ। ਸਾਡਾ ਸਮਾਜ ਫਿਰ ਪੁਜਾਰੀ ਪਿੱਛੇ ਉਹਨੇ ਦੂਜੀ ਜੋਤ ਬਾਲ ਦਿੱਤੀ। ਪੁਜਾਰੀ ਬਾਲਦਾ ਹੈ ਨਾ ਆਪਣੇ ਧਾਰਮਿਕ ਸਥਾਨ ਤੇ ਜਦੋਂ ਆਰਤੀ ਉਤਾਰਦਾ ਹੈ। ਹੁਣ ਆਹ ਜਿਹੜਾ ਸ਼ਬਦ ਤੁਸੀਂ ਪੜ੍ਹ ਰਹੇ ਹੋ ਨਾ ਇੱਥੇ, ਇਹ ਸਾਰਾ ਉਸ ਪੁਜਾਰੀ ਦੀ ਆਰਤੀ ਤੋਂ ਉਲਟ ਹੈ। ਜੋ ਜੋ ਪੁਜਾਰੀ ਕਹਿੰਦਾ ਸੀ ਨਾ, ਇੱਥੇ ਗੁਰੂ ਪਾਤਸ਼ਾਹ ਨੇ ਆਖਿਆ, ਕਹਿੰਦੇ ਪੁਜਾਰੀ ਮੈਂ ਤੇਰੀਆਂ ਗੱਲਾਂ ਨਾਲ ਸਹਿਮਤ ਹੀ ਨਹੀਂ, ਤੂੰ ਥਾਲੀ ਵਿੱਚ ਦੀਵੇ ਜਗਾਨਾ ਏ ਤੇ ਮੂਰਤੀ ਦੇ ਅੱਗੇ ਘੁਮਾਈ ਜਾਣਾ ਤੇ ਆਖਦਾ ਏ ਵੀ ਇਹ ਰੱਬ ਦੀ ਆਰਤੀ ਹੋ ਰਹੀ ਏ। ਕਹਿੰਦੇ ਮੈਂ ਮੰਨਦਾ ਹੀ ਨਹੀਂ, ਜਿਹਨੂੰ ਤੂੰ ਰੱਬ ਕਹਿੰਦਾ ਏ ਮੈਂ ਉਹਨੂੰ ਰੱਬ ਨਹੀਂ ਮੰਨਦਾ। ਰੱਬ ਜਿਹੜਾ ਏ ਨਾ ਉਹ ਸਾਰੀਆਂ ਜਗ੍ਹਾ ਦੇ ਉੱਤੇ ਹੀ ਹੈ, ਉਹ ਮੇਰੇ ਅੰਦਰ ਹੈ। ਕਹਿ ਰਵਿਦਾਸ ਹਾਥ ਪੈ ਨੇਰੈ, ਜਿੰਨਾ ਲਾਗੇ ਮੇਰਾ ਹੱਥ ਹੈ ਨਾ ਰੱਬ ਲਾਗੇ ਹੈ। ਕਹਿ ਰਵਿਦਾਸ ਹਾਥ ਪੈ ਨੇਰੈ ਸਹਿਜੇ ਹੋਏ ਸੋ ਹੋਈ। ਰੱਬ ਤਾਂ ਮੇਰੇ ਲਾਗੇ ਹੈ, ਉਹ ਤੇ ਮੇਰੇ ਅੰਦਰ ਬੈਠਾ ਹੈ, ਤੇ ਮੇਰੀ ਕੀ ਐਸੀ ਔਕਾਤ ਹੈ ਵੀ ਮੈਂ ਰੱਬ ਦੀ ਆਰਤੀ ਕਰਨੀ ਹੈ ਤੇ ਥਾਲੀ ਵਿੱਚ ਦੀਵੇ ਜਗਾਵਾਂ। ਕਹਿੰਦੇ ਮੈਂ ਤੇ ਅੰਦਰ ਹੀ ਜੋਤ ਬਾਲਦਾ ਵਾਂ, ਉਹ ਜੋਤ ਹੈ ਪ੍ਰਮਾਤਮਾ ਦੇ ਨਾਮ ਦੀ। ਪੁਜਾਰੀ ਨੂੰ ਫਿਰ ਟੈਨਸ਼ਨ ਪੈ ਗਈ। ਪੁਜਾਰੀ ਕਹਿੰਦਾ ਇਹ ਅੰਦਰ ਜੋਤ ਜਗਾ ਲਈ, ਯਾਨੀ ਕਿ ਮੇਰਾ ਕੰਮ ਫਿਰ ਖਰਾਬ। ਉਹਨੇ ਆਖਿਆ ਵੀ ਭਗਤ ਰਵਿਦਾਸ ਜੀ ਤੁਸੀਂ ਰੋਕਦੇ ਹੋ ਨਾ ਸਾਨੂੰ, ਅਸੀਂ ਇਦਾਂ ਕਰਾਂਗੇ ਹੁਣ ਤੁਹਾਡੀ ਫੋਟੋ ਦੇ ਅੱਗੇ ਨਾ ਧੂਫ ਵੀ ਜਲਾ ਦਿਆਂਗੇ। ਪੁਜਾਰੀ ਨੇ ਕੀਤਾ। ਪੁਜਾਰੀ ਨੇ ਸਾਡੀ ਸੁਰਤ ਵਿੱਚ ਬਾਹਮਣਵਾਦ ਵਾੜਿਆ ਹੋਇਆ ਜੇ, ਭਾਵੇਂ ਜਿੰਨਾ ਮਰਜ਼ੀ ਆਖੀ ਜਾਈਏ ਅਸੀਂ ਇਸ ਚੀਜ਼ ਤੋਂ ਦੂਰ।